ਪਿਆਰੇ ਸਤਿਗੁਰ ਦੇ ਪਿਆਰਿਓ, ਅੱਜ ਆਪਾਂ ਹਜ਼ਰਤ ਸੁਲਤਾਨ ਬਾਹੂ ਜੀ ਦਾ ਕਲਾਮ ਦਿਲ ਦਰਿਆ ਸਮੁੰਦਰੋਂ ਡੂੰਘੇ ਕੌਣ ਦਿਲਾਂ ਦੀਆਂ ਜਾਣੇ ਹੂ। ਆਪਾਂ ਤੁਸੀਂ ਦੇਖ ਰਹੇ ਹੋ ਲੋਕ ਗੀਤ Era ਚੈਨਲ ਦੇ ਵਿੱਚ, ਜਿੱਥੇ ਆਪਾਂ ਸੁਹਾਗ, ਘੋੜੀਆਂ, ਗਿੱਧੇ, ਭੰਗੜੇ, ਬੋਲੀਆਂ, ਹੈ ਨਾ, ਥੋੜ੍ਹਾ ਜਿਹਾ ਨੱਚਣਾ ਟੱਪਣਾ, ਜ਼ਿੰਦਗੀ ਦੇ ਖੁਸ਼ੀਆਂ ਭਰੇ ਰੰਗ ਪੇਸ਼ ਕਰਦੇ ਹਾਂ। ਉੱਥੇ ਹੀ ਆਪਾਂ ਵਿੱਚ ਬੁੱਲ੍ਹੇ ਸ਼ਾਹ ਦੀਆਂ ਕਾਫੀਆਂ, ਬਾਬਾ ਬੁੱਲ੍ਹੇ ਸ਼ਾਹ ਜੀ ਦੀਆਂ ਕਾਫੀਆਂ, ਸਰਮਦ ਜੀ ਦੀ ਰਵਾਈ, ਕਦੇ ਹਜ਼ਰਤ ਸੁਲਤਾਨ ਬਾਹੂ ਦੇ ਕਲਾਮ, ਕਦੀ ਗੁਰੂ ਸਾਹਿਬ ਦੀ ਬਾਣੀ ਦੇ ਵਿੱਚੋਂ ਸ਼ਬਦ ਵੀ ਆਪਾਂ ਚੈਨਲ ਦੀ ਨਜ਼ਰ ਕਰਦੇ ਹਾਂ। ਗੁਰੂ ਪਿਆਰਿਓ, ਬਾਹੂ ਸਾਹਿਬ ਪਤਾ ਨਹੀਂ ਕਿੰਨੇ ਸਮਾਂ ਪਹਿਲਾਂ ਇਹ ਚੀਜ਼ਾਂ ਲਿਖ ਗਏ, ਕਿੰਨੇ ਹੀ ਜਿੱਦਾਂ ਚਾਰੇ ਵੇਦ, ਸ਼ਾਸਤਰ, ਪੁਰਾਣ, ਸਮ੍ਰਿਤੀਆਂ, ਸ਼੍ਰੀਮਦ ਭਾਗਵਤ ਗੀਤਾ, ਹੈ ਨਾ, ਕੁਰਾਨ ਸ਼ਰੀਫ, ਬਾਈਬਲ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਐਦਾਂ ਹੀ ਜਿੱਦਾਂ ਸਾਡੇ ਆਪਣੇ ਬਿਆਸ ਵੱਲੋਂ ਪ੍ਰਕਾਸ਼ਿਤ ਪੁਸਤਕਾਂ ਦੇ ਵਿੱਚ ਪਤਾ ਨਹੀਂ ਆਪਾਂ ਕਦੇ ਨਾਂ ਹੀ ਨਹੀਂ ਸੀ ਸੁਣੇ, ਜਿੱਦਾਂ ਰਾਬੇ ਬਾਸਰੀ ਜੀ ਨੇ, ਭੀਮ ਭੋਈ ਜੀ, ਕਿੰਨੇ ਆਪਣੇ ਮੀਰ ਦਾਸ ਜੀ ਦੀ ਪੁਸਤਕ ਮੀਰਾ ਬਾਈ ਜੀ ਦੀ ਮੈਂ ਸਭ ਤੋਂ ਪਹਿਲਾਂ ਛੋਟੀ ਏਜ 'ਚ ਮੰਮਾ ਨੇ ਮੈਨੂੰ ਉਹ ਲਿਆ ਕੇ ਦਿੱਤੀ, ਮਾਮਾ ਜੀ ਉਹਨਾਂ ਨੇ ਸਭ ਤੋਂ ਪਹਿਲੀ ਕਿਤਾਬ ਜਿਹੜੀ ਪੜ੍ਹੀ ਸੀ ਮੀਰਾ ਪ੍ਰੇਮ ਦੀਵਾਨੀ। ਮਤਲਬ ਕਿ ਸਮੇਂ-ਸਮੇਂ ਤੇ ਹਰ ਇੱਕ ਸਮੇਂ ਦੇ ਵਿੱਚ ਆਏ ਸੰਤਾਂ ਮਹਾਤਮਾ, ਪਿਆਰੀਆਂ ਰੂਹਾਂ ਨੇ ਜਿਹੜੀਆਂ ਗੁਰੂ ਦੇ ਨਾਲ ਅੰਦਰੋਂ ਜਿਨ੍ਹਾਂ ਨੇ ਪਾ ਲਿਆ ਆਪਣੇ ਰਹਿਬਰ ਨੂੰ, ਆਪਣੇ ਮੁਰਸ਼ਿਦ ਪ੍ਰੀਤਮ ਪਿਆਰੇ ਨੂੰ, ਉਹਨਾਂ ਨੇ ਜਿਹੜੇ ਜ਼ਿਕਰ ਕੀਤੇ ਅਸੀਂ ਉਹਨਾਂ ਨੂੰ ਪੜ੍ਹ ਕੇ ਆਨੰਦ ਲੈਂਦੇ ਹਾਂ, ਉਹਨਾਂ ਨੂੰ ਸੁਣ ਕੇ ਆਨੰਦ ਲੈਂਦੇ ਹਾਂ ਕਿ ਜਿਹੜਾ ਸਾਡਾ ਮੁਰਸ਼ਿਦ ਹੈ, ਪ੍ਰੀਤਮ ਪਿਆਰਾ ਹੈ, ਸਤਿਗੁਰ ਹੈ, ਜਦੋਂ ਕਿਸੇ ਰੂਹ ਨੂੰ ਆਪਣੇ ਦੇ ਆਪਣੇ ਨਾਲ ਉਹ ਜੋੜ ਲੈਂਦੇ ਨੇ ਤਾਂ ਦਿਲ ਦਰਿਆ ਸਮੁੰਦਰੋਂ ਡੂੰਘੇ, ਸਾਡੇ ਦਿਲ ਦੀਆਂ ਭਾਵਨਾਵਾਂ, ਸਾਡੇ ਜਿਹੜੀਆਂ ਅੰਤਰਾਤਮਾ ਦੀਆਂ ਗਤੀਵਿਧੀਆਂ ਜੋ ਨੇ, ਕੱਲੇ ਕੱਲੇ ਦੀ ਰਗ ਰਗ ਤੋਂ ਵਾਕਫ ਹੈ ਮੁਰਸ਼ਿਦ ਪਿਆਰਾ। ਅਸੀਂ ਦੁਨੀਆ ਕੋਲੋਂ ਕੁਝ ਵੀ ਛੁਪਾਈ ਜਾਈਏ ਪਰ ਉਹਦੇ ਕੋਲੋਂ ਕੁਝ ਨਹੀਂ ਛਪਿਆ, ਉਸ ਮਾਲਕ ਕੋਲੋਂ ਤੇ ਸਾਡੇ ਮੁਰਸ਼ਿਦ ਦੇ ਕੋਲੋਂ। ਮੁਰਸ਼ਿਦ ਦੇ ਰੂਪ ਦੇ ਵਿੱਚ, ਸਤਿਗੁਰ ਪਿਆਰੇ ਦੇ ਰੂਪ ਦੇ ਵਿੱਚ ਆ ਕੇ ਹੀ ਕੁੱਲ ਮਾਲਕ ਸਾਨੂੰ ਜ਼ਿੰਦਗੀ ਦੀ ਸਹੀ ਸੇਧ ਬਖਸ਼ਦਾ ਹੈ। ਮੁਬਾਰਕ ਨੇ ਉਹ ਰੂਹਾਂ ਜਿਨ੍ਹਾਂ ਨੂੰ ਦਲਦਲ ਦੇ ਵਿੱਚੋਂ, ਇਸ ਚਿੱਕੜ ਦੇ ਵਿੱਚੋਂ ਕੱਢ ਕੇ ਸੋਹਣੇ ਨੇ ਆਪਣੇ ਗਲ ਨਾਲ ਲਾ ਲਿਆ। ਤੇ ਸਾਨੂੰ ਅਸੀਂ ਦੇਖੋ ਘਰ ਗ੍ਰਹਿਸਤੀ ਦੇ ਕੰਮਾਂ ਕਾਰਿਆਂ ਨੂੰ ਵੀ ਉਹਦਾ ਬਖਸ਼ਿਆ ਹੋਇਆ ਬਲ ਹੈ ਜਿਹੜਾ ਆਪਾਂ ਡਿਊਟੀਆਂ ਇਮਾਨਦਾਰੀ ਨਾਲ ਨਿਭਾਈ ਜਾਂਦੇ ਹਾਂ। ਤੇ ਆਪੇ ਜਦੋਂ ਰੂਹ 'ਚ ਵੈਰਾਗ ਉੱਠਦਾ, ਰੂਹ ਦੇ ਅੰਦਰੋਂ ਚੀਸ ਉੱਠਦੀ ਹੈ ਕਿ ਮੇਰੇ ਮੁਰਸ਼ਿਦਾ ਮੈਨੂੰ ਵੀ ਦਰਸ਼ਨ ਦੀਦਾਰ ਬਖਸ਼ ਦਿਓ, ਪਲੀਜ਼ ਮੈਨੂੰ ਵੀ ਸੱਦ ਲਿਓ। ਤੇ ਕਿੰਨੀ ਹੈਰਾਨੀ ਹੋ ਜਾਂਦੀ ਹੈ ਉਦੋਂ ਕਿ ਜਦੋਂ ਅਸੀਂ ਸੰਗਤ ਦੇ ਵਿੱਚ ਬੈਠੇ ਹੁੰਦੇ ਹਾਂ, ਸ਼ੁਕਰਾਨਾ ਕਰ ਰਹੇ ਹੁੰਦੇ ਹਾਂ, ਅੱਖਾਂ ਵੀ ਨਮ ਹੋ ਜਾਂਦੀਆਂ ਨੇ ਕਿ ਮੇਰੇ ਮਾਲਕਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਤੁਸੀਂ ਮੈਨੂੰ ਵੀ ਸੰਗਤ ਵਿੱਚ ਬਿਠਾ ਲਿਆ, ਮੈਨੂੰ ਵੀ ਥੋੜ੍ਹਾ ਜਿਹਾ ਸੇਵਾ ਦੇ ਨਾਲ ਜੋੜ ਕੇ ਉਹ ਸਮਾਂ ਬਖਸ਼ਤਾ। ਹਰ ਇੱਕ ਰੂਹ ਜਿਹੜੀ ਹੈ ਅੰਦਰੋਂ ਕਿੰਨਾ ਸ਼ੁਕਰਾਨਾ ਕਰਦੀ ਹੈ। ਹਰ ਇੱਕ ਰੂਹ ਦੀਆਂ ਆਪਣੀਆਂ ਹੱਡ ਬੀਤੀਆਂ ਨੇ, ਤਾਂਹੀਓ ਇੰਨੀਆਂ ਉਸ ਦੀਆਂ ਗੋਪੀਆਂ, ਇੰਨੀਆਂ ਉਸ ਦੀਆਂ ਰੂਹਾਂ, ਉਹ ਇੰਨੇ ਉਸ ਦੇ ਆਸ਼ਿਕ ਸਾਡੀਆਂ ਨਜ਼ਰਾਂ 'ਚ, ਚਾਹੇ ਆਪਾਂ ਉਹ ਮਰਦ ਨੇ ਜਾਂ ਉਹ ਔਰਤ ਹੈ, ਪਰ ਹੈ ਸਾਰੀਆਂ ਉਹਦੀਆਂ ਰੂਹਾਂ ਉਸ ਪਿਆਰੇ ਪ੍ਰੀਤਮ ਦੀਆਂ ਦੀਵਾਨੀਆਂ। ਹਰ ਇੱਕ ਰੂਹ ਨਹੀਂ ਰੂਹ ਨੂੰ ਹੁੰਦਾ ਕਿ ਮੈਨੂੰ, ਮੈਂ ਮਾਲਕਾ ਤੇਰੀ ਦਿੱਤੀ ਹੋਈ ਡਿਊਟੀ ਇਮਾਨਦਾਰੀ ਨਾਲ ਨਿਭਾ ਕੇ ਕੁਝ ਸਮਾਂ ਮੈਨੂੰ ਸੰਗਤ ਦੇ ਵਿੱਚ, ਕੁਝ ਸਮਾਂ ਮੈਨੂੰ ਆਪਣੇ ਬਚਨਾਂ ਦਾ ਪ੍ਰਸ਼ਾਦ, ਆਪਣੇ ਦਰਸ਼ਨਾਂ ਦਾ ਪ੍ਰਸ਼ਾਦ, ਆਪਣੀ ਸੇਵਾ ਦਾ ਪ੍ਰਸ਼ਾਦ ਸੱਚੇ ਪਾਤਸ਼ਾਹ ਮੈਨੂੰ ਵੀ ਬਖਸ਼ ਦਿਓ, ਮੈਨੂੰ ਵੀ ਬਖਸ਼ ਦਿਓ। ਤੇ ਉਹ ਸੁਣਦਾ। ਇਹੀ ਇਸ ਕਲਾਮ ਦੇ ਵਿੱਚ ਹਜ਼ਰਤ ਸੁਲਤਾਨ ਬਾਹੂ ਬਿਆਨ ਕਰ ਰਹੇ ਨੇ ਕਿ ਦਿਲ ਦਰਿਆ ਸਮੁੰਦਰੋਂ ਡੂੰਘੇ ਕੌਣ ਦਿਲਾਂ ਦੀਆਂ ਜਾਣੇ, ਉਹ ਜਾਣਦਾ ਦਿਲਾਂ ਦੀਆਂ ਭਾਈ। ਪੜ੍ਹਨ ਲੱਗੇ ਹਾਂ, ਅਰਜ਼ ਕਰਨ ਲੱਗੇ ਹਾਂ ਗੁਰੂ ਦੇ ਪਿਆਰਿਆਂ ਨੂੰ ਸੁਲਤਾਨ ਬਾਹੂ ਜੀ ਦਾ ਇਹ ਬਹੁਤ ਹੀ ਪਿਆਰਾ ਕਲਾਮ। ਦਿਲ ਦਰਿਆ ਸਮੁੰਦਰੋਂ ਡੂੰਘੇ ਕੌਣ ਦਿਲਾਂ ਦੀਆਂ ਜਾਣੇ ਹੂ। ਵਿੱਚੇ ਵਿਹੜੇ ਵਿੱਚੇ ਝੇੜੇ, ਵਿੱਚੇ ਵਿਹੜੇ ਵਿੱਚੇ ਝੇੜੇ, ਵਿੱਚੇ ਵੰਝ ਮੁਹਾਣੇ ਹੂ। ਚੌਦਾਂ ਤਬਕ ਦਿਲੇ ਦੇ ਅੰਦਰ ਤੰਬੂ ਵਾਂਗੂ ਤਾਣੇ ਹੂ।
ਜੋ ਦਿਲ ਦਾ ਮਹਿਰਮ ਹੋਵੇ ਬਾਹੂ, ਜੋ ਦਿਲ ਦਾ ਮਹਿਰਮ ਹੋਵੇ ਬਾਹੂ, ਸੋਇਓ ਰੱਬ ਪਛਾਣੇ ਹੂ। ਜੋ ਦਿਲ ਦਾ ਮਹਿਰਮ ਹੋਵੇ ਬਾਹੂ, ਸੋਇਓ ਰੱਬ ਪਛਾਣੇ ਹੂ। ਦਿਲ ਕਾਲੇ ਕੰਨੋਂ ਮੂੰਹ ਕਾਲਾ ਚੰਗਾ, ਜੇ ਕੋਈ ਉਸ ਨੂੰ ਜਾਣੇ ਹੂ। ਮੂੰਹ ਕਾਲਾ ਦਿਲ ਅੱਛਾ ਹੋਵੇ, ਤਾਂ ਦਿਲ ਯਾਰ ਪਛਾਣੇ ਹੂ। ਮੂੰਹ ਕਾਲਾ ਦਿਲ ਅੱਛਾ ਹੋਵੇ, ਤਾਂ ਦਿਲ ਯਾਰ ਪਛਾਣੇ ਹੂ। ਇਹ ਦਿਲ ਯਾਰ ਦੇ ਪਿੱਛੇ ਹੋਵੇ, ਇਹ ਦਿਲ ਯਾਰ ਦੇ ਪਿੱਛੇ ਹੋਵੇ, ਮਤਾਂ ਯਾਰ ਵੀ ਕਦੇ ਪਛਾਣੇ ਹੂ। ਬਾਹੂ ਸੈ ਆਲਮ ਛੋੜ ਮਸੀਤਾਂ ਨੱਠੇ, ਬਾਹੂ ਸੈ ਆਲਮ ਛੋੜ ਮਸੀਤਾਂ ਨੱਠੇ, ਜਦ ਲੱਗੇ ਨੇ ਦਿਲ ਟਿਕਾਣੇ ਹੂ। ਜਦ ਲੱਗੇ ਨੇ ਦਿਲ ਟਿਕਾਣੇ ਹੂ। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ ਹੂ। ਕੌਣ ਦਿਲਾਂ ਦੀਆਂ ਜਾਣੇ ਹੂ।